ਮੀਡੀਆ ਦੇ, ਪ੍ਰਿੰਟ ਦੇ ਔਰ ਇਲੈਕਟ੍ਰੋਨਿਕ ਔਰ ਸੋਸ਼ਲ ਮੀਡੀਆ ਦੇ ਆਏ ਸਾਰੇ ਮੈਂਬਰ ਸਾਹਿਬਾਨ ਦਾ ਅੱਜ ਦੀ ਈਦ ਦੀ ਮੁਬਾਰਕ ਸਭਨਾਂ ਨੂੰ ਬਹੁਤ ਬਹੁਤ। ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਹੈ, ਇਹ ਲੋਕ ਸਭਾ ਦੇ ਵਿੱਚ ਜਿਸ ਤਰੀਕੇ ਨਾਲ ਲੋਕਤੰਤਰ ਦਾ ਘਾਣ ਕੀਤਾ ਜਾ ਰਿਹਾ, ਜਿਸ ਤਰੀਕੇ ਨਾਲ ਉੱਥੇ ਜਿਹੜੀ ਪ੍ਰੋਸੀਡਿੰਗ ਹੈ ਉਹ ਸੰਵਿਧਾਨ ਦੇ ਮੁਤਾਬਕ ਨਹੀਂ ਹੋ ਰਹੀ, ਉਹਦੇ ਬਾਰੇ ਅਸੀਂ ਤੁਹਾਨੂੰ ਤੁਹਾਡੇ ਮਾਧਿਅਮ ਰਾਹੀਂ ਲੋਕਾਂ ਨੂੰ ਜਾਣਕਾਰੀ ਦੇਣਾ ਚਾਹੁੰਦੇ ਹਾਂ। ਸਭ ਤੋਂ ਵੱਡਾ ਲੋਕਤੰਤਰ ਦਾ ਮੰਦਰ ਹੈ ਲੋਕ ਸਭਾ। ਉਹਦੇ 'ਚ ਸਭ ਤੋਂ ਪਹਿਲਾਂ ਡਿਪਟੀ ਸਪੀਕਰ ਦੀ ਜਿਹੜੀ ਪੋਸਟ ਹੈ, ਆਰਟੀਕਲ 93 ਰਾਹੀਂ ਇਲੈਕਸ਼ਨ ਕਰਾਉਣੀ ਬਹੁਤ ਜ਼ਰੂਰੀ ਹੈ, ਜੋ ਕਿ 2019 ਤੋਂ ਬਾਅਦ ਬਾਰ-ਬਾਰ ਕਹਿਣ ਦੇ ਬਾਵਜੂਦ ਵੀ ਆਪੋਜੀਸ਼ਨ ਦੇ ਡਿਪਟੀ ਸਪੀਕਰ ਨਹੀਂ ਲਾਇਆ ਗਿਆ ਲੋਕ ਸਭਾ ਦਾ। ਹਮੇਸ਼ਾ ਹੀ ਗੱਲ ਨੂੰ ਟਰਕਾ ਦਿੱਤਾ ਜਾਂਦਾ ਹੈ ਤੇ ਅੱਜ 6 ਸਾਲ ਹੋ ਗਏ ਨੇ ਬਗੈਰ ਡਿਪਟੀ ਸਪੀਕਰ ਦੇ ਲੋਕ ਸਭਾ ਜਿਹੜੀ ਹੈ 2019 ਦੀ ਇਲੈਕਸ਼ਨ ਤੋਂ ਬਾਅਦ ਚੱਲ ਰਹੀ ਹੈ। ਲੋਕ ਸਭਾ ਦੇ ਵਿੱਚ ਜਾਂ ਵਿਧਾਨ ਸਭਾ ਵੀ ਹੋਵੇ, ਜਿਹੜਾ ਆਪੋਜੀਸ਼ਨ ਲੀਡਰ ਹੈ ਉਹਦੀ ਹਾਊਸ ਲੀਡਰ ਤੋਂ ਬਾਅਦ, ਸੱਤਾ ਪਕਸ਼ ਤੋਂ ਬਾਅਦ ਜਿਹੜੀ ਵੱਡੀ ਅਹਿਮ ਭੂਮਿਕਾ ਹੁੰਦੀ ਲੋਕ ਸਭਾ ਨੂੰ ਚਲਾਉਣ ਲਈ ਔਰ ਦੇਸ਼ ਦੇ ਮੁੱਦੇ ਉਠਾਉਣ ਦੀ। ਰਾਹੁਲ ਗਾਂਧੀ ਸਾਡੇ ਮਾਨਯੋਗ ਜਿਹੜੇ ਸਾਡੇ ਲੀਡਰ ਆਫ ਆਪੋਜੀਸ਼ਨ ਨੇ, ਜਦੋਂ ਵੀ ਹਾਊਸ ਦੇ ਵਿੱਚ ਲੋਕ ਮੁੱਦਿਆਂ ਦੇ ਉੱਤੇ ਗੱਲ ਕਰਨਾ ਚਾਹਣ, ਉੱਠ ਕੇ ਖਲੋ ਸਕਦੇ ਔਰ ਸਪੀਕਰ ਦੀ ਡਿਊਟੀ ਬਣਦੀ ਹੈ ਕਿ ਉਹਨਾਂ ਨੂੰ ਮੌਕਾ ਦਿੱਤਾ ਜਾਵੇ ਔਰ ਉਹਨਾਂ ਦੀ ਗੱਲ ਰੱਖੀ ਜਾਵੇ ਔਰ ਰਿਕਾਰਡ ਤੇ ਆਵੇ। ਪਰ ਅਸੀਂ ਤੁਹਾਡੇ ਮਾਧਿਅਮ ਰਾਹੀਂ ਦੱਸਣਾ ਚਾਹੁੰਦੇ ਹਾਂ ਕਿ ਬਿਲਕੁਲ ਜਿਹੜਾ ਨਾ ਪੱਖੀ ਰਵੱਈਆ ਆ, ਉਹ ਸਰਕਾਰ ਵੱਲੋਂ ਕੀਤਾ ਜਾ ਰਿਹਾ। ਜਦੋਂ ਵੀ ਸਾਡੇ ਐਲਓਪੀ ਉੱਠਦੇ ਨੇ, ਨਾ ਉਹਨਾਂ ਨੂੰ ਮਾਈਕ ਦਿੱਤਾ ਜਾਂਦਾ, ਨਾ ਉਹਨਾਂ ਨੂੰ ਟਾਈਮ ਦਿੱਤਾ ਜਾਂਦਾ, ਜਦ ਕਿ ਇਹ ਅਧਿਕਾਰ ਹੈ ਕਨਸਟੀਟਿਊਸ਼ਨ ਦਾ। ਲੀਡਰ ਆਫ ਆਪੋਜੀਸ਼ਨ ਜਦੋਂ ਵੀ ਚਾਹੇ ਉੱਠੇ, ਉਹਨੂੰ ਉਹਦੀ ਗੱਲ ਸੁਣੀ ਜਾਂਦੀ ਹੈ, ਪਰ ਇਹ ਵੀ ਉਹਨਾਂ ਨੇ ਬਿਲਕੁਲ ਬੰਦ ਕਰ ਦਿੱਤਾ ਹੈ। ਗੱਲ ਸੁਣਨੀ ਵੀ ਉਹਨਾਂ ਨੇ ਗਵਾਰਾ ਨਹੀਂ, ਕਿਉਂਕਿ ਜਿਸ ਤਰੀਕੇ ਦੇ ਨਾਲ ਸਰਕਾਰ ਤਾਨਾਸ਼ਾਹੀ ਦੇ ਨਾਲ ਪੂਰੇ ਦੇਸ਼ 'ਚ ਚੱਲ ਰਹੀ ਹੈ, ਉਹ ਨਹੀਂ ਚਾਹੁੰਦੇ ਕਿ ਸਾਡੇ ਜਿਹੜੀਆਂ ਲੋਕ ਮੁੱਦੇ ਨੇ ਜਾਂ ਜਿਹੜੀਆਂ ਅਸੀਂ ਅਨੈਤਿਕਤਾ ਦੀਆਂ ਤਰੀਕੇ ਦੇ ਨਾਲ ਅਸੀਂ ਸਰਕਾਰ ਚਲਾ ਰਹੇ ਹਾਂ, ਉਹ ਲੋਕਾਂ ਦੇ ਸਾਹਮਣੇ ਆਉਣ ਜਾਂ ਰਿਕਾਰਡ ਦੇ ਉੱਤੇ ਆਉਣ। ਇਸ ਕਰਕੇ ਉਹ ਆਪੋਜੀਸ਼ਨ ਲੀਡਰ ਨੂੰ ਮਾਈਕ ਬੰਦ ਕਰ ਦਿੰਦੇ ਹੈ, ਮਾਈਕ ਦਿੰਦੇ ਨਹੀਂ, ਸਮਾਂ ਨਹੀਂ ਦਿੰਦੇ ਰਾਹੁਲ ਗਾਂਧੀ ਜੀ ਨੂੰ। ਇਹ ਮੈਂ ਤੁਹਾਡੇ ਮਾਧਿਅਮ ਰਾਹੀਂ ਲੋਕਾਂ ਨੂੰ ਦੱਸਣਾ ਚਾਹੁੰਦਾ। ਜਿਹਦੀ ਮੀਟਿੰਗ ਦੇ ਵਿੱਚ ਡਿਸਾਈਡ ਕੀਤਾ ਜਾਂਦਾ ਵਿਧਾਨ ਸਭਾ 'ਚ ਵੀ ਔਰ ਲੋਕ ਸਭਾ ਦਾ ਪ੍ਰੋਸੀਜਰ ਸੇਮ ਹੀ, ਕਿ ਕੱਲ ਆਉਣ ਵਾਲੇ ਹਫਤੇ ਦੇ ਵਿੱਚ ਕੀ ਕੀ ਕੰਮ ਹੋਣਗੇ, ਕਿਹੜੇ ਬਿੱਲ ਆਉਣਗੇ, ਕਿਹੜੇ ਇੰਪੋਰਟੈਂਟ ਇਸ਼ੂ ਦੇ ਉੱਤੇ ਕੋਈ ਪ੍ਰਾਈਮ ਮਿਨਿਸਟਰ ਜਾਂ ਮੁੱਖ ਮੰਤਰੀ ਆਪਣਾ ਬਿਆਨ ਜਿਹੜਾ ਆ ਉਹ ਲੋਕ ਸਭਾ ਦੇ ਅੰਦਰ, ਹਾਊਸ ਦੇ ਅੰਦਰ ਆ ਕੇ ਰੱਖਣਗੇ। ਪਰ ਦੁੱਖ ਦੀ ਗੱਲ ਇਹ ਹੈ ਉਸ ਕਮੇਟੀ ਤੋਂ ਇਲਾਵਾ ਵੀ ਏਜੰਡੇ ਤੇ ਆ ਜਾਂਦਾ ਹੈ। ਉਸ ਕਮੇਟੀ ਤੋਂ ਇਲਾਵਾ ਜਿਵੇਂ ਪ੍ਰਾਈਮ ਮਿਨਿਸਟਰ ਸਾਹਿਬ ਪਿਛਲੇ ਹਫਤੇ ਬਿਆਨ ਦੇ ਕੇ ਗਏ ਨੇ, ਦੱਸਿਆ ਨਹੀਂ ਕਿਸੇ ਨੂੰ, ਕਿਉਂਕਿ ਜਦੋਂ ਉਹ ਆਉਣਗੇ ਉਦੋਂ ਕੁਦਰਤੀ ਗੱਲ ਹੈ ਆਪੋਜੀਸ਼ਨ ਸਾਰੀ ਉੱਥੇ ਹਾਜ਼ਰ ਹੋਏਗੀ ਔਰ ਜਿਹੜੀ ਉਹ ਗੱਲ ਰੱਖਣਗੇ ਉਹਦੇ ਤੇ ਜਿਹੜਾ ਆਪੋਜੀਸ਼ਨ ਲੀਡਰ ਹੈ ਉਹ ਆਪਣਾ ਪੱਖ ਰੱਖ ਸਕਦਾ ਹੈ ਕਿ ਉਹ ਗੱਲ ਦੇ ਨਾਲ ਸਹਿਮਤ ਹੈ ਜਾਂ ਅਸਹਿਮਤ ਹੈ। ਪਰ ਉਹ ਵੀ ਜਿਹੜੀ ਚੀਜ਼ ਹੈ ਉਹਨਾਂ ਨੇ ਉਹ ਵੀ ਖੋਹ ਲਈ ਹੈ, ਉਹ 'ਤੇ ਵੀ ਉਹ ਜਿਹੜੀ ਕਾਰਵਾਈ ਹੈ ਉਹ ਬਿਲਕੁਲ ਇੱਕ ਪੱਖ ਦੀ ਕਰਦੇ ਨੇ, ਨਾ ਉਹਦੇ ਤੇ ਜਿਹੜੀ ਬਿਜ਼ਨਸ ਐਡਵਾਈਜ਼ਰੀ ਕਮੇਟੀ ਤੋਂ ਇਲਾਵਾ ਜਿਹੜਾ ਏਜੰਡਾ ਆ ਉਹ ਨਾਲ ਲਾ ਦਿੱਤਾ ਜਾਂਦਾ ਹੈ। ਉਸ ਤੋਂ ਇਲਾਵਾ ਸਪੀਕਰ ਜਦੋਂ ਵੀ ਆਪੋਜੀਸ਼ਨ ਲੀਡਰ ਜਾਂ ਮਿਨਿਸਟਰ ਕੋਈ ਗੱਲ ਕਰਦੇ ਨੇ ਕਿਸੇ ਵੀ ਪੱਖ ਦੇ ਉੱਤੇ, ਉਹਨਾਂ ਨੂੰ ਬਗੈਰ ਦੱਸਿਓ ਜਿਹੜੀ ਸਰਕਾਰ ਦੇ ਚਿਹਰੇ ਨੂੰ ਲੋਕਾਂ ਦੇ ਵਿੱਚ ਰੱਖੇ ਕਿ ਉਹ ਲੋਕਤੰਤਰ ਦੀਆਂ ਕਦਰਾਂ ਕੀਮਤਾਂ ਕਿਸ ਤਰ੍ਹਾਂ ਗੁਆ ਰਹੇ ਨੇ, ਉਸ ਪੁਆਇੰਟ ਨੂੰ ਕੱਟ ਦਿੱਤਾ ਜਾਂਦਾ ਹੈ। ਉੱਥੇ ਉਹਦਾ ਮਾਈਕ ਬੰਦ ਕਰ ਦਿੱਤਾ ਜਾਂਦਾ ਹੈ, ਉੱਥੇ ਕਈ ਵਾਰ ਕੈਮਰਾ ਵੀ ਉਹਦੇ ਤੋਂ ਸ਼ਿਫਟ ਕਰ ਦਿੱਤਾ ਜਾਂਦਾ ਹੈ। ਇਹ ਚੀਜ਼ਾਂ ਜਿਹੜੀਆਂ ਨੇ ਲੋਕਤੰਤਰ ਵਾਸਤੇ ਸਹੀ ਨਹੀਂ ਗੀਆਂ। ਵਿੱਚ ਇੰਪੋਰਟੈਂਟ ਮਿਨਿਸਟਰੀਆਂ ਜਿਹੜੀਆਂ ਨੇ ਉਹਨਾਂ ਨੂੰ ਡਿਸਕਸ ਕੀਤਾ ਜਾਂਦਾ ਹੈ ਕਿ ਕਿਸ ਤਰੀਕੇ ਦੇ ਨਾਲ ਗ੍ਰਾਂਟ ਦੇ ਰਾਹੀਂ ਕੰਮ ਹੋਏਗਾ, ਕਿਸ ਤਰੀਕੇ ਕਿੰਨੀ ਗ੍ਰਾਂਟ ਆਈ ਹੈ, ਕਿੰਨੀ ਹੋਰ ਚਾਹੀਦੀ ਹੈ ਜਾਂ ਕਿਵੇਂ ਕਿਵੇਂ ਕੰਮ ਹੋਣਾ ਹੈ। ਹੁਣ ਮਿਨਿਸਟਰੀਆਂ ਵੀ ਬਹੁਤ ਘਟਾ ਦਿੱਤੀਆਂ, ਸਮਾਂ ਵੀ ਘੱਟ ਕਰ ਦਿੱਤਾ ਜਾਂਦਾ ਹੈ। ਸੋ ਜਦੋਂ ਮਿਨਿਸਟਰੀ ਨਹੀਂ ਹੋਊਗੀ, ਉੱਤੇ ਡਿਸਕਸ਼ਨ ਹੀ ਨਹੀਂ ਹੋਊਗੀ ਤੇ ਦੇਸ਼ ਕੰਮ ਕਿਵੇਂ ਕਰੂਗਾ? ਸੋ ਇਹਦੇ ਤੇ ਵੀ ਸਾਡੀ ਮੰਗ ਹੈ। ਰੂਲ 193 ਜਿਹਦੇ ਤੇ ਬਹੁਤ ਇੰਪੋਰਟੈਂਟ ਇਸ਼ੂ ਹੋਵੇ, ਅਸੀਂ ਦੱਸਦੇ ਹਾਂ ਕੋਈ ਘਟਨਾ ਵਾਪਰ ਗਈ, ਕਿਸੇ ਦੇ ਸਰਕਾਰ ਨੂੰ ਦਖਲਅੰਦਾਜ਼ੀ ਕਰਨੀ ਪੈਂਦੀ ਹੈ, ਅਸੀਂ ਰੂਲ 193 ਦੇ ਅੰਦਰ ਆਪਣਾ ਐਪਲੀਕੇਸ਼ਨ ਲਾਉਂਦੇ ਹਾਂ। ਅਸੀਂ ਉਹਨਾਂ ਨੂੰ ਸਪੀਕਰ ਸਾਹਿਬ ਨੂੰ ਕਹੀਦਾ ਕਿ ਸਾਨੂੰ ਡਿਸਕਸ਼ਨ ਦਾ ਮੌਕਾ ਦਿੱਤਾ ਜਾਵੇ। ਪਹਿਲਾਂ ਸਰਕਾਰਾਂ 'ਚ ਇਹ ਆਮ ਹੀ ਹੁੰਦਾ ਸੀ ਕਿ ਰੂਲ 193 ਤੇ ਗੱਲ ਸੁਣੀ ਜਾਂਦੀ ਸੀ, ਇੰਪੋਰਟੈਂਟ ਇਸ਼ੂ ਹੁੰਦੇ ਕਈ ਵਾਰ ਦੇਸ਼ 'ਚ ਹੋਏ, ਕਈਆਂ ਦੇ ਸਰਕਾਰ ਨੂੰ ਜਵਾਬ ਦੇਣਾ ਪੈਂਦਾ, ਪਰ ਇਹਨਾਂ ਨੇ ਬਿਲਕੁਲ ਰੂਲ 193 ਦੇ ਮੌਕਾ ਤੇ ਕੀ ਦੇਣਾ ਹੈ ਉਹਨੂੰ ਬਿਲਕੁਲ ਬੰਦ ਹੀ ਕਰ ਦਿੱਤਾ ਗਿਆ ਕਿ ਉਹਦੇ ਤੇ ਕੋਈ ਡਿਸਕਸ਼ਨ ਨਹੀਂ ਗੀ, ਕਿਸੇ ਇੰਪੋਰਟੈਂਟ ਇਸ਼ੂ ਤੇ ਕੋਈ ਡਿਸਕਸ਼ਨ ਲੈਣਾ ਹੀ ਨਹੀਂ ਚਾਹੁੰਦੇ। ਸੋ ਉਹ ਵੀ ਇੱਕ ਲੋਕਤੰਤਰ ਦੀ ਨੈਤਿਕਤਾ ਹੈ। ਉਸ ਤੋਂ ਇਲਾਵਾ ਐਡਜਰਨਮੈਂਟ ਮੋਸ਼ਨ ਲੈ ਕੇ ਆਈਦਾ ਕਿ ਆਹ ਹਾਊਸ ਰੋਕ ਕੇ ਐਡਜਰਨਮੈਂਟ ਮੋਸ਼ਨ ਦਿੱਤਾ ਹੈ ਕਿ ਸਾਡੀ ਗੱਲ ਸੁਣੀ ਜਾਵੇ, ਤੇ ਮੋਸਟਲੀ ਜਿਹੜਾ ਜ਼ੀਰੋ ਆਵਰ ਉਹਦੇ 'ਚ ਉਹਨੂੰ ਮੌਕਾ ਦਿੱਤਾ ਜਾਂਦਾ ਕਿ ਤੁਸੀਂ ਆਪਣੀ ਗੱਲ ਰੱਖ ਲਓ। ਪਰ ਹੁਣ ਐਡਜਰਨਮੈਂਟ ਮੋਸ਼ਨ ਤੁਸੀਂ ਵੇਖ ਰਹੇ ਹੋਗੇ ਹਾਊਸ ਦੀ ਪ੍ਰੋਸੀਡਿੰਗ ਦੇ ਵਿੱਚ, ਜਦੋਂ ਸਪੀਕਰ ਸਾਹਿਬ ਕਹਿੰਦੇ ਆ ਇੰਨੇ ਐਡਜਰਨਮੈਂਟ ਮੋਸ਼ਨ ਦਿੱਤੇ ਆ, ਮੈਂ ਇਹਨਾਂ ਨੂੰ ਬੋਲਣ ਦਾ ਮੌਕਾ ਨਹੀਂ ਦੇ ਸਕਦਾ, ਮੈਂ ਇਹਨਾਂ ਨੂੰ ਕੋਈ ਅਲਾਉ ਨਹੀਂ ਕਰਦਾ, ਜਦ ਕਿ ਇੱਦਾਂ ਹੁੰਦਾ ਨਹੀਂ ਸੀ। ਤੁਸੀਂ ਪਿਛਲੀਆਂ ਸਰਕਾਰਾਂ ਦਾ ਵੀ ਕੱਢ ਕੇ ਦੇਖ ਸਕਦੇ ਜੇ, ਲੋਕਤੰਤਰ ਦੇ ਵਿੱਚ ਲੋਕ ਸਭਾ ਦੇ ਵਿੱਚ ਹਮੇਸ਼ਾ ਹੀ ਉਹਨਾਂ ਨੂੰ ਮੌਕਾ ਦਿੱਤਾ ਜਾਂਦਾ ਸੀ ਕਿ ਆਪਣੀ ਗੱਲ ਰੱਖੋ। ਫਿਰ ਹਾਊਸ ਕਮੇਟੀਆਂ ਜਦੋਂ ਬਣਦੀਆਂ ਨੇ, ਹਾਊਸ ਕਮੇਟੀਆਂ ਦੇ ਵਿੱਚ ਆਪੋਜੀਸ਼ਨ ਦੀ ਸਲਾਹ ਲਈ ਜਾਂਦੀ ਹੈ ਚੇਅਰਮੈਨ ਲਾਉਣ ਤੇ, ਪਰ ਇਸ ਗੌਰਮੈਂਟ ਨੇ ਪਿਛਲੇ ਸਮੇਂ ਤੋਂ ਉਹ ਵੀ ਬਿਲਕੁਲ ਬੰਦ ਕਰ ਦਿੱਤਾ ਕਿ ਹਾਊਸ ਕਮੇਟੀ ਦਾ ਚੇਅਰਮੈਨ ਕੌਣ ਲੱਗੇਗਾ, ਉਹਦੇ ਤੇ ਵੀ ਕਿਸੇ ਦੀ ਕੋਈ ਸਲਾਹ ਨਹੀਂ।